ਨੇ ਆਪਣੇ ਘਰ ਚ ਨੇਗੇ।
ਲੈ ਦੇਖੀ, ਪਾਣੀ ਦਾ ਚੱਲੇ ਜਿਵੇਂ ਬਾਹਲੀ ਔੜ ਚੱਲ ਰਹੀ ਹੁੰਦੀ ਆ।
ਪਾਣੀ ਮੀਂਹ ਉੱਤੋਂ ਬੱਦਲ ਹੋਇਆ ਪਿਆ, ਇਹਨੇ ਪਾਣੀ ਖਾਣਾ ਬੰਦ ਕਰਕੇ ਮਤਾ। ਇਹ ਕੰਮ ਸਾਰੇ ਪੁੱਠੇ ਜ਼ਿੰਦਗੀ 'ਚ ਇਹੀ ਨਹੀਂ ਕਰਿਆ। ਆਹ ਦੇਖ ਲੈ, ਕਿਧਰੇ ਮਾਸੀ ਵਾਲੀ ਕੁੱਤੀ ਮੁੰਨਤੀ। ਦੱਸ, ਇਹਦੇ ਇੰਨੇ ਪਿੱਸੂ ਨੇ, ਉਹ ਤਾਂ ਲਵਾ ਤਾ, ਦਵਾਈ ਲਾਤੀ।
ਇੰਨੇ ਚਿੱਚੜ ਤੇ ਭੈਣ ਦਾ।
ਚਿੱਚੜਾਂ ਨੇ ਖਾ ਰੱਖੀ ਤੀ ਵਿਚਾਰੀ। ਮਾਸੀ ਬਸ ਉੱਪਰੋਂ ਉੱਪਰ ਹੀ, ਹਾਏ ਕੁੱਤੀ, ਹਾਏ ਕੁੱਤੀ। ਆਹ ਦੇਖ, ਹਾਂ, ਆਹ ਦੇਖ, ਕੀ ਹੋ ਗਿਆ? ਇਹਨੂੰ ਹੁਣ ਨਮਾ ਦੋ ਇਹਨੂੰ ਦਵਾਈ ਨਾਲ। ਮਾਸੀ ਨੂੰ ਦਿਖਾਵਾਂਗੇ ਵੀ ਆਹ ਦੇਖ, ਇਹਨਾਂ ਦੀ ਮਾਂ ਇਹਨੇ ਮਾਰਤੀ ਆ ਕੇ, ਸੋਹਣੇ ਸੋਹਣੇ ਸਾਡੇ ਘੂਰੂਆਂ ਦੀ। ਹੈਂ ਓਏ, ਤੁਹਾਡੀ ਮੰਮੀ ਮਾਰਤੀ ਉਹਨੇ। ਕੋਈ ਨਾ, ਹੁਣ ਉਹਦੀ ਡੰਡਾ ਪਰੇਡ ਕਰਤੀ, ਹੁਣ ਨਹੀਂ ਉਹ ਹੱਥ ਲਾਉਂਦੀ। ਹਾਂ, ਹਾਂ, ਜਾ, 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 ਬਾਈ ਕਰਦੇ, ਪਰੇ, ਪਰੇ, ਪਰੇ। ਭੱਜਾ ਦੇ, ਹਾਂ, ਬਾਰੀ ਕਰਦੇ, ਹਾਂ। ਹੈਂ?
ਮਾਸੀ ਨੂੰ ਕਿਹਾ, ਮਾਸੀ ਜਿੰਮੀ ਨੂੰ ਆਵਾਜ਼ ਮਾਰੀ, ਜਿੰਮੀ ਦੇਖੀ ਭਲਾ ਕੀ ਕਰੂਗੀ।
ਹੁਣ ਮਾਸੀ ਨੂੰ ਆਪਾਂ ਆਸ ਮਾਰ ਐ ਤਾਂ ਕਹੂ ਮਾਸੀ ਆਪਣੀ ਵੀ ਕਿੰਨੀ ਸੋਹਣੀ ਚੀਜ਼ ਦਿੱਤੀ ਤੇ ਪਾਰੀਆਂ ਕਿਵੇਂ ਕਰ ਰਹੇ ਨੇ। ਹਾਂ। ਸੁਣੋ ਜੀ, ਛੇ ਬੋਲ, ਛੇ ਬੋਲ, ਛੇ ਬੋਲ, ਛੇ ਬੋਲ, ਪਾਰੀ ਕਰਦੇ, ਪਾਰੀ। ਹੈਲੋ ਕਰ ਦੇ।